Ram Saroop Ankhi ji ਦਾ ਨਾਵਲ ਕੋਠੇ ਖੜਕ ਸਿੰਘ ਦਾ ਅਗਲਾ ਭਾਗ। ਆਥਣ ਨੂੰ ਹੀ ਅਰਜਨ ਨੇ ਘਰ ਦੀ ਕੱਢੀ ਦੀ ਬੋਤਲ ਲਿਆਂਦੀ। ਸੁਆਦ ਦੇਖਣ ਲਈ ਉਹਦੇ ਵਿੱਚੋਂ ਇੱਕ ਕੌਲੀ ਪੀ ਵੀ ਲਈ। ਸ਼ਰਾਬ ਵਧੀਆ ਸੀ। ਉਹਨੂੰ ਤਰਾਰਾ ਜਿਹਾ ਆਇਆ ਤਾਂ ਉਹਨੇ ਇੱਕ ਕੌਲੀ ਹੋਰ ਲਾ ਲਈ। ਬੋਤਲ ਨੂੰ ਡੱਬ ਵਿੱਚ ਦੇ ਕੇ ਉਹ ਪ੍ਰੀਤਮ ਦੇ ਘਰ ਨੂੰ ਚੱਲ ਪਿਆ। ਪ੍ਰੀਤਮ ਖੇਤੋਂ ਆਇਆ ਸੀ ਤੇ ਤੱਤਾ ਪਾਣੀ ਲੈ ਕੇ ਹੱਥ ਪੈਰ ਧੋ ਰਿਹਾ ਸੀ। ਮੱਘਰ ਦਾ ਮਹੀਨਾ ਸੀ, ਠੰਢ ਕਾਫ਼ੀ ਵਧ ਚੱਲੀ ਸੀ। ਦੀਵਾਲੀ ਹੁਣੇ ਲੰਘ ਕੇ ਗਈ ਸੀ। ਕਣਕਾਂ ਵਾਹਵਾ ਉੱਠ ਖੜ੍ਹੀਆਂ ਸਨ। ਪਾਣੀ ਦੇਣ ਤੇ ਗੁੱਡ-ਗਡਾਈ ਤੋਂ ਛੁੱਟ ਖੇਤਾਂ ਵਿੱਚ ਜੱਟਾਂ ਨੂੰ ਹੋਰ ਖਾਸ ਕੰਮ ਨਹੀਂ ਸਨ। ਉਸ ਦਿਨ ਪ੍ਰੀਤਮ ਹੁਰੀਂ ਕਣਕ ਗੁੱਡ ਕੇ ਆਏ ਸਨ। ਪਿਛਲੇ ਪਹਿਰ ਦੀ ਚਾਹ ਵੇਲੇ ਨੂੰ ਹੀ ਗੁੱਡਣ ਦਾ ਕੰਮ ਮੁੱਕ ਗਿਆ ਸੀ। ਕੱਖਾਂ ਦੀਆਂ ਭਰੀਆਂ ਬਣਾ ਕੇ ਤੇ ਨਿੱਕੀ ਮੋਟੀ ਲੱਕੜ ਤਿੱਬੜ ਲੈ ਕੇ ਉਹ ਪਿੰਡ ਨੂੰ ਆ ਗਏ ਸਨ। ਦਰਵਾਜ਼ਿਓਂ ਅੰਦਰ ਹੋ ਕੇ ਅਰਜਨ ਨੇ ਖੁੰਘਾਰ ਮਾਰੀ। ਪ੍ਰੀਤਮ ਨੇ ਉਹਦਾ ਬੋਲ ਸਿਆਣ ਕੇ ਦੂਜੇ ਪਾਸੇ ਚੱਕੀ ਦੇ ਫੁੱਟੇ ਪੁੜ ਉੱਤੇ ਪੈਰ ਧੋਂਦਿਆਂ ਆਖਿਆ, "ਓਏ ਆ ਜਾ, ਏਧਰ ਗਾਹਾਂ ਲੰਘ ਆ। ਤਾਈ ਰਾਜ਼ੀ ਐ?" ਅਰਜਨ ਨੇ ਪੁੱਛਿਆ। "ਆਹੋ ਭਾਈ, ਤੂੰ ਦੱਸ, ਭਰਾ ਭਰਜਾਈ ਦਾ ਡੱਕਾ ਵੀ ਦੂਹਰਾ ਕਰ ਦਿੰਨਾਂ ਕਿ ਸਾਰਾ ਦਿਨ ਨੰਬਰਦਾਰੀ 'ਤੇ ਈ ਰਹਿਨਾਂ ਏਂ?" ਪ੍ਰੀਤਮ ਦੀ ਮਾਂ ਨੇ ਹੱਸ ਕੇ ਕਿਹਾ। "ਭਰਜਾਈ ਦਾ ਤਾਂ ਪੂਰਾ ਪਾਣੀ ਭਰਦਾ ਏਂ," ਨੰਦ ਕੌਰ ਅਰਜਨ ਦੇ ਬੋਲਣ ਤੋਂ ਪਹਿਲਾਂ ਹੀ ਆਖ ਗਈ। "ਪਾਣੀ ਤਾਂ ਤੇਰਾ ਵੀ ਭਰਨ ਨੂੰ ਤਿਆਰ ਹਾਂ ਨੰਦ ਕੌਰ, ਬਿਨ ਟਕਿਓਂ ਮਜ਼ੂਰੀ ਕਰਨ ਆਲਾ ਮੈਂ ਤਾਂ। ਤੂੰ ਹੁਕਮ ਕਰ ਭਾਬੀ ਸਾਹਬ।" ਅਰਜਨ ਦੀ ਗੱਲ ਸੁਣ ਕੇ ਨੂੰਹ ਸੱਸ ਦੋਵੇਂ ਹੱਸਣ ਲੱਗੀਆਂ ਤੇ ਫਿਰ ਸੱਸ ਨੇ ਨੂੰਹ ਨੂੰ ਆਖਿਆ ਕਿ ਉਹ ਕੰਧ ਨਾਲ ਖੜ੍ਹਾ ਮੰਜਾ ਅਰਜਨ ਦੇ ਬੈਠਣ ਨੂੰ ਡਾਹ ਦੇਵੇ। ਅਰਜਨ ਕਹਿੰਦਾ, "ਨਹੀਂ ਤਾਈ, ਅਸੀਂ ਤਾਂ ਬੈਠਕ 'ਚ ਬੈਠਾਂਗੇ, ਇੱਕ ਗਲਾਸ ਤੇ ਪਾਣੀ ਦਾ ਗੜਵਾ ਦੇ ਦਿਓ ਸਾਨੂੰ।" ਨੰਦ ਕੌਰ ਪਾਣੀ ਦਾ ਗੜਵਾ ਤੇ ਗਲਾਸ ਬੈਠਕ ਵਿੱਚ ਧਰ ਗਈ। ਸਮੋਸੇ ਨਾਲ ਮੂੰਹ ਪੂੰਝਦਾ ਪ੍ਰੀਤਮ ਬੈਠਕ ਵੱਲ ਜਾਣ ਲੱਗਿਆ ਤਾਂ ਨੰਦ ਕੌਰ ਨੇ ਅੱਖਾਂ ਵਿੱਚ ਹੀ ਉਹਨੂੰ ਘੂਰਿਆ। ਮਾਂ ਕਹਿੰਦੀ, "ਪ੍ਰੀਤਮ ਇਹ ਤਾਂ ਮਲੰਗ ਐ, ਤੂੰ ਵੀ ਹੁਣ ਇਹੀ ਕਿੱਤਿਆਂ 'ਤੇ ਆ ਗਿਆ। ਸਿਆਣਾ ਬਣ ਕੇ ਚੱਲ, ਨਿੱਤ-ਨਿੱਤ ਕੋਈ ਥੋੜ੍ਹਾ ਆਉਂਦਾ ਹੁੰਦਾ ਏ। ਅੱਜ ਪਤਾ ਨਹੀਂ ਕਿਵੇਂ ਆ ਗਿਆ, ਗਾਹਾਂ ਨੂੰ ਨਹੀਂ ਆਊ।" ਪ੍ਰੀਤਮ ਨੇ ਬੁੜ੍ਹੀ ਤੇ ਬਹੂ ਦੋਵਾਂ ਨੂੰ ਟਿਕਾਉਣ ਦੀ ਕੋਸ਼ਿਸ਼ ਕੀਤੀ। ਬੈਠਕ ਵਿੱਚ ਪ੍ਰੀਤਮ ਆਇਆ ਤਾਂ ਅਰਜਨ ਕਹਿੰਦਾ, "ਤੀਵੀਂ ਤੋਂ ਬੜਾ ਭੈਅ ਖਾਨਾਂ ਓਏ, ਜੁੱਤੀਆਂ ਦਾ ਡਰ ਐ ਤਾਂ ਉੱਠ ਜਾਨਾਂ ਮੈਂ।" ਤਿੰਨ ਟੰਗੀ ਉੱਤੇ ਡੱਬ ਵਿੱਚੋਂ ਕੱਢ ਕੇ ਰੱਖੀ ਪਈ ਬੋਤਲ ਉਹਨੇ ਚੁੱਕੀ ਤੇ ਖੜ੍ਹਾ ਹੋਣ ਲੱਗਿਆ। ਪ੍ਰੀਤਮ ਕਹਿੰਦਾ, "ਓਏ ਕਾਹਨੂੰ ਕੰਜਰ ਦਿਆ ਪੁੱਤਾ, ਉਹ ਤਾਂ ਹੋਰ ਗੱਲ ਸੀ, ਘਰ ਦੀ ਗੱਲ ਐ ਕੋਈ, ਤੂੰ ਬਹਿ ਜਾ। ਤੇਰੇ ਘਰ ਐ ਯਾਰ, ਤੈਨੂੰ ਬੋਲਣ ਆਲਾ ਕੌਣ ਮੈਂ ਸਾਲਾ।" ਉਹ ਪੀਣ ਲੱਗੇ। ਹਨੇਰਾ ਹੋ ਗਿਆ ਸੀ। ਲਾਲਟੈਨ ਜਗਾ ਕੇ ਨੰਦ ਕੌਰ ਬੈਠਕ ਵਿੱਚ ਰੱਖ ਗਈ। ਉਦੋਂ ਨੂੰ ਉਹ ਦੋ-ਦੋ ਕੌਲੀਆਂ ਅੰਦਰ ਸੁੱਟ ਚੁੱਕੇ ਸਨ। ਗੜਵੇ ਵਿੱਚੋਂ ਪਾਣੀ ਦਾ ਗਲਾਸ ਭਰਦੇ ਤੇ ਦਾਰੂ ਪੀਣ ਵੇਲੇ ਕੌਲੀ ਵਿੱਚ ਤਿਪਕ ਪਾਣੀ ਗਲਾਸ ਵਿੱਚੋਂ ਪਾ ਲੈਂਦੇ। ਗਲਾਸ ਵਿੱਚੋਂ ਹੀ ਪਾਣੀ ਦੀ ਘੁੱਟ ਭਰਦੇ ਤੇ ਅੰਬ ਦੇ ਅਚਾਰ ਦੀਆਂ ਫਾੜੀਆਂ ਚੂਸਣ ਲੱਗਦੇ। ਅਰਜਨ ਨੂੰ ਖਾਂਸੀ ਚੜ੍ਹ ਗਈ ਸੀ। ਆਖ਼ਰ ਉਹਨੇ ਗਿੰਦਰ ਦੀ ਬਹੂ ਦੀ ਗੱਲ ਛੇੜ ਲਈ। ਪ੍ਰੀਤਮ ਕਹਿੰਦਾ, "ਚੱਲੀਏ ਉਹਨਾਂ ਦੇ? ਗਿੰਦਰ ਆ ਗਿਆ ਹੋਣਾ ਏ ਖੇਤੋਂ। ਗਿੰਦਰ ਨਾਲ ਕਣਕ ਦੀਆਂ ਗੱਲਾਂ ਕਰਨ ਬਹਾਨੇ ਜਾ ਆਉਂਨੇ ਆਂ। ਤੂੰ ਝਾਕਾ ਵੀ ਲੈ ਲਈਂ।" ਉਹ ਕੌਲੀ ਵਿੱਚੋਂ ਹੋਰ ਦਾਰੂ ਪਾਉਣ ਹੀ ਲੱਗੇ ਸਨ ਕਿ ਬੈਠਕ ਅੱਗੋਂ ਦੀ ਗਿੰਦਰ ਦੀ ਬਹੂ ਹਰਨਾਮੀ ਲੰਘਦੀ ਪ੍ਰੀਤਮ ਨੂੰ ਦਿਸੀ। ਉਹ ਝੱਟ ਬੋਲ ਉੱਠਿਆ, "ਲੈ ਬਈ ਮਿੱਤਰਾ, ਉਹ ਤਾਂ ਘਰੇ ਈ ਆ ਗਈ, ਹੁਣ ਬਿੰਦ ਝੱਟ ਨੰਦ ਕੌਰ ਕੋਲ ਬੈਠੂਗੀ। ਛਿੱਟ-ਛਿੱਟ ਲਾ ਲਈਏ, ਫਿਰ ਬੇਬੇ ਕੋਲ ਚੱਲਦੇ ਆਂ। ਤੂੰ ਬੇਬੇ ਨੂੰ ਗੱਲੀਂ ਤੋਰੀਂ, ਇਹ ਤਾਂ ਆਪ ਈ ਛਿੜ ਪਊ, ਭੋਰਾ ਸੰਗ ਨਹੀਂ ਮੰਨਦੀ। ਥੋੜ੍ਹੀ-ਥੋੜ੍ਹੀ ਪੀ ਕੇ ਉਹ ਬੈਠਕ ਵਿੱਚੋਂ ਉੱਠੇ ਤੇ ਵਿਹੜੇ ਵਿੱਚ ਦੀ ਹੁੰਦੇ ਛੱਤਣੇ ਥੱਲੇ ਚੁੱਲ੍ਹੇ ਕੋਲ ਬੈਠੀਆਂ ਤਿੰਨਾਂ ਜਣੀਆਂ ਕੋਲ ਆ ਗਏ। ਪ੍ਰੀਤਮ ਕਹਿੰਦਾ, "ਮਾਂ, ਮਾਤਾ ਰਾਣੀਆਂ ਆਂਗੂੰ ਚੁੱਪ ਜਿਹੇ ਕਿਵੇਂ ਬੈਠੀ ਓਂ?" "ਵੇ ਭਾਈ, ਮੈਂ ਇਹਨੂੰ ਦੋ ਵਾਰੀ ਦੇਖ ਚੁੱਕੀ ਆਂ, ਮਿਲਣ 'ਚ ਈ ਨਹੀਂ ਆਉਂਦੀ। ਪਤਾ ਨਹੀਂ ਕੀ ਹੋ ਗਿਆ ਸੌੜ ਪੈਣੀ ਨੂੰ। ਸੋਚਦੀ ਆਂ, ਗੋਦੀ ਬਾਹਮਣ ਤੋਂ ਪਾਣੀ ਕਰਾ ਲਿਆਂ।" ਮਾਂ ਨੇ ਫ਼ਿਕਰ ਵਿੱਚ ਆਖਿਆ। "ਹਾਂ, ਪਾਣੀ ਕਰਾਉਣ ਦੀ ਇਹਨੂੰ ਤਾਂ ਟੱਕ ਈ ਪੈ ਗਈ ਐ ਮਾਂ। ਜਾ ਆ ਫਿਰ, ਨਹੀਂ ਤਾਂ ਹਨੇਰੇ 'ਚ ਕੁੱਤੇ ਤੋਂ ਲੱਤ ਪੜਵਾਏਂਗੀ। ਲਾਲਟੈਣ ਲੈ ਜਾ ਬੈਠਕ 'ਚੋਂ।" ਪ੍ਰੀਤਮ ਨੇ ਕਿਹਾ। "ਚੰਗਾ ਫਿਰ, ਜਾ ਈ ਆਵਾਂ।" ਬੁੜ੍ਹੀ ਉੱਠ ਕੇ ਬੈਠਕ ਵੱਲ ਜਾਣ ਲੱਗੀ। ਜਾਂਦੀ-ਜਾਂਦੀ ਕਹਿੰਦੀ, "ਤੁਸੀਂ ਕਿਉਂ ਉੱਠ ਖੜ੍ਹੇ ਵੇ?" "ਬੱਸ ਊਈਂ, ਦਾਲ-ਦੂਲ ਪੁੱਛਦੇ ਆਂ, ਕੀ ਧਰੀ ਐ। ਬਾਹਰ ਨਿਆਈਆਂ ਕੰਨੀਂ ਗੇੜਾ ਮਾਰ ਕੇ ਆਉਂਨੇ ਆਂ ਅਸੀਂ ਤਾਂ।" ਪ੍ਰੀਤਮ ਨੇ ਬਹਾਨਾ ਕੀਤਾ। ਬੁੜ੍ਹੀ ਘਰੋਂ ਬਾਹਰ ਹੋਈ ਤਾਂ ਉਹ ਛੱਤਣੇ ਕੋਲ ਮੰਜਾ ਡਾਹ ਕੇ ਬੈਠ ਗਏ। ਛੱਤਣੇ ਵਿੱਚੋਂ ਸਰ੍ਹੋਂ ਦੇ ਤੇਲ ਦਾ ਦੀਵਾ ਬਾਲ ਕੇ ਚਾਨਣ ਕੀਤਾ ਹੋਇਆ ਸੀ। ਪ੍ਰੀਤਮ ਨੇ ਹਰਨਾਮੀ ਨੂੰ ਛੇੜਿਆ, "ਤੂੰ ਕਿਵੇਂ ਰੁੱਸੀ ਜਿਹੀ ਬੈਠੀ ਐਂ, ਹਰਨਾਮ ਕੁਰੇ?" "ਸਾਗ ਧਰਿਆ ਸੀ, ਸਾਗ ਦੀ ਬਾਟੀ ਦੇਣ ਆਈ ਆਂ ਮੈਂ ਤੇ ਬੁੜ੍ਹੇ ਨੇ ਤਾਂ ਰੋਟੀ ਖਾ ਲਈ, ਉਹ ਅਜੇ ਆਇਆ ਨਹੀਂ ਖੇਤੋਂ।" ਹਰਨਾਮੀ ਬੋਲੀ। "ਖੇਤ ਕੀ ਕਰਦੇ ਨੇ ਅੱਜ, ਐਨਾ ਹਨੇਰਾ ਕਿਉਂ ਕਰਤਾ?" ਪ੍ਰੀਤਮ ਨੇ ਪੁੱਛਿਆ। "ਕਣਕ ਗੁੱਡਦੇ ਸੀ, ਦਿਹਾੜੀਏ ਲੈ ਕੇ ਗਿਆ ਹੋਇਐ, ਨਿਬੇੜ ਕੇ ਈ ਆਊ ਮੇਰੀ ਜਾਨ 'ਚ।" ਉਹਨੇ ਜਵਾਬ ਦਿੱਤਾ। ਨੰਦ ਕੌਰ ਵਿੱਚ ਦੀ ਹੀ ਬੋਲ ਉੱਠੀ, "ਆਂ ਹਾਂ, ਅਰਜਨ ਕਿਵੇਂ ਬਾਂਦਰ ਜਿਹਾ ਬਣਿਆ ਬੈਠਾ ਏਂ, ਮੁਟਕੜੀ ਮਾਰੀ।" "ਨਹੀਂ, ਸੁਣੀ ਜਾਨਾਂ, ਮੈਂ ਤਾਂ ਉਡੀਕੀ ਜਾਂਦਾ ਸੀ ਬਈ ਭਾਬੀ ਕੁਛ ਉੱਚਰੂਗੀ।" ਅਰਜਨ ਨੇ ਕੱਚਾ ਜਿਹਾ ਹੋ ਕੇ ਆਖਿਆ। "ਐਂ ਦਿਨ ਨਹੀਂ ਨਿਕਲਣੇ ਤੇਰੇ, ਵਿਆਹ ਕਰਵਾ ਲੈ। ਬੋਲ ਲਿਆਵਾਂ ਸਾਕ?" ਨੰਦ ਕੌਰ ਨੇ ਸਿਰੇ ਦੀ ਆਖ ਦਿੱਤੀ। "ਦਿਨ ਨਿਕਲਣ ਨੂੰ ਕੀ ਐ, ਜਿਉਂਦੀਆਂ ਰਹਿਣ ਭਰਜਾਈਆਂ।" ਅਰਜਨ ਦੇ ਜਵਾਬ 'ਚ ਬੇਨਿਆਜ਼ਗੀ ਵਿੱਚ ਵਲ੍ਹੇਟਿਆ ਹਉਕੇ ਦਾ ਰੰਗ ਸੀ। "ਭਰਜਾਈਆਂ ਦਾ ਤੂੰ ਕੀ ਲੱਗਦਾਂ? ਇਹ ਤਾਂ ਚੰਦ ਰੋਜ਼ ਦਾ ਮੇਲਾ ਹੁੰਦਾ ਏ। ਗੋਲਾ ਧੰਦਾ ਕਰਦਾ ਰਹੇਂਗਾ ਤਾਂ ਟੁੱਕ ਮਿਲਦਾ ਰਹੂ, ਨਹੀਂ ਤਾਂ ਫਾੜ-ਫਾੜ ਪੈਣਗੀਆਂ ਇੱਕ ਦਿਨ। ਅੱਗੇ ਤੂੰ ਸਮਝ ਨਾ ਸਮਝ।" ਨੰਦ ਕੌਰ ਨੇ ਵੀ ਨਵੀਂ ਸਮਝੌਤੀ ਦਿੱਤੀ। "ਤੂੰ ਲਿਆ ਤਾਂ ਸਹੀ, ਇਹ ਕੋਈ ਜਵਾਬ ਦਿੰਦਾ ਏ? ਕੁੜੀ ਦੱਸ ਕੌਣ ਐ? ਜਾਂ ਐਵੇਂ ਈ ਮਗਜਾਲੀ ਮਾਰਦੀ ਐਂ?" ਪ੍ਰੀਤਮ ਨੇ ਗੰਭੀਰ ਹੋ ਕੇ ਕਿਹਾ, "ਭਾਬੀ ਦੀ ਸਹੁੰ, ਮੈਂ ਝੂਠ ਤਾਂ ਨਹੀਂ ਆਖਦੀ। ਆਹ ਖੜ੍ਹਾ ਮਲੂਕਾ, ਮੈਂ ਤਾਂ ਤੜਕੇ ਉੱਠ ਜਾਂਨੀ ਆਂ।" "ਕੀਹਦੀ ਗੱਲ ਕਰਦੀ ਐਂ ਤੂੰ?" ਪ੍ਰੀਤਮ ਨੇ ਪੁੱਛਿਆ। "ਆਪਣੀ ਸੁਰਜੀਤੋ ਦੀ।" "ਕਿਹੜੀ ਸੁਰਜੀਤੋ?" "ਲੈ ਤੂੰ ਨਹੀਂ ਜਾਣਦਾ? ਚਾਚਾ ਨੀ ਮੇਰਾ ਮਕੰਦ, ਮਕੰਦੇ ਦੀ ਘਰਵਾਲੀ ਸੰਤੀ ਦੀ ਭਤੀਜੀ ਐ ਸੁਰਜੀਤੋ, ਮਲੂਕੇ ਈ ਰਹਿੰਦੀ ਐ। ਉਹਨਾਂ ਦੇ ਕੋਈ ਜਵਾਕ ਜੱਲਾ ਨੀ ਨਾ, ਉਹਨਾਂ ਨੇ ਈ ਪਾਲੀ ਐ, ਉਹੀ ਵਿਆਹ ਕਰਨਗੇ। ਚਾਚੀ ਸੰਤੀ ਤਾਂ ਜਮਾਂ ਨੀ ਮੋੜਦੀ ਮੇਰਾ ਆਖਾ।" ਨੰਦ ਕੌਰ ਪੈਰ ਰੱਖ ਕੇ ਗੱਲ ਕਰ ਰਹੀ ਸੀ। "ਓਏ ਭਾਈ, ਸਭ ਠੀਕ ਐ, ਸਭ ਜੱਚ ਐ। ਕੋਈ ਨੀ ਕਰਾਂਗੇ ਗੱਲ ਤੇਰੇ ਨਾਲ ਵੀ, ਭਾਬੀ ਸਾਹਬ।" ਅਰਜਨ ਨੇ ਹਉਕਾ ਲਿਆ ਤੇ ਟਿਕਟਿਕੀ ਲਾ ਕੇ ਹਰਨਾਮੀ ਵੱਲ ਦੇਖਣ ਲੱਗਿਆ।
ਹੌਲੀ ਦੇ ਕੇ ਕਹਿੰਦਾ, "ਏਸ ਭਾਬੀ ਦੀ ਵੀ ਕੋਈ ਗੱਲ ਸੁਣ ਲੌ। ਇਹਨੂੰ ਵੀ ਦੇ ਦਿਓ ਟੈਮ ਜਾਂ ਟੇਲ 'ਤੇ ਈ ਲਾ ਰੱਖਣਾ ਵਿਚਾਰੀ ਨੂੰ? ਪਹਿਲਾਂ ਏਸ ਰਕਾਨ ਦੀਆਂ ਤਾਂ ਮੁੱਕ ਲੈਣ, ਦਿਓਰ ਨੂੰ ਵਿਆਹੁਣ ਲੱਗੀ ਐ।" ਹਰਨਾਮੀ ਨੇ ਨੰਦ ਕੌਰ ਵੱਲ ਇੱਕ ਪਲ ਝਾਕ ਕੇ ਅਰਜਨ ਦੀਆਂ ਅੱਖਾਂ ਵਿੱਚ ਅੱਖਾਂ ਗੱਡ ਦਿੱਤੀਆਂ। "ਲੈ ਕੁੜੇ, ਤੂੰ ਮਖੌਲ ਮੰਨ ਲਿਆ ਮੇਰੀ ਗੱਲ ਦਾ?" ਨੰਦ ਕੌਰ ਆਪਣੀ ਗੱਲ ਨੂੰ ਸਿਰੇ ਲਾਉਣਾ ਚਾਹੁੰਦੀ ਸੀ। ਐਨੇ ਚਿਰ ਨੂੰ ਬੁੜ੍ਹੀ ਗੜਵੀ ਲੈ ਕੇ ਆ ਗਈ। ਲਾਲਟੈਨ ਦੇ ਚਾਨਣ ਵਿੱਚ ਹਰਨਾਮੀ ਨੇ ਦੇਖਿਆ, ਮੁੰਡੇ ਦੀਆਂ ਗੱਲ੍ਹਾਂ ਉੱਤੇ ਮਾਸ ਚੜ੍ਹਿਆ ਹੋਇਆ ਹੈ, ਗਰਦਨ ਲੰਮੀ ਹੈ। ਹੱਥ ਗੋਰੇ ਹਨ, ਪਿੰਜਣੀ ਮੋਟੀ ਤੇ ਗਿੱਟਾ ਪਤਲਾ, ਛਾਤੀ ਭਾਰੀ ਤੇ ਮੋਢੇ ਚੌੜੇ। ਹਰਨਾਮੀ ਨੇ ਸੋਚਿਆ, ਘਣ ਅਰਗਾ ਸਰੀਰ ਐ ਇਸ ਦਾ ਤਾਂ। ਪੁੰਨ ਖੱਟ ਲੈ ਭੈਣੇ ਕਿਸੇ ਜੱਟ ਦੀ ਧੀ ਦਾ। ਮੁੰਡਾ ਤਾਂ ਇਹੋ ਜਿਹਾ ਲੱਖਾਂ 'ਚੋਂ ਇੱਕ ਮਸਾਂ ਟੱਕਰਨਾ ਏ। ਹਰਨਾਮੀ ਆਪਣੇ ਘਰ ਨੂੰ ਜਾਂਦੀ-ਜਾਂਦੀ ਨੰਦ ਕੌਰ ਨੂੰ ਆਖ ਗਈ। ਅਰਜਨ ਇੱਕ ਹੱਥ ਨਾਲ ਮੁੱਛਾਂ ਨੂੰ ਵੱਟ ਦੇ ਰਿਹਾ ਸੀ। ਦਰਵਾਜ਼ੇ ਦੇ ਵਾਰ ਤੱਕ ਉਹਦੀ ਅੱਖ ਹਰਨਾਮੀ ਉੱਤੇ ਹੀ ਟਿਕੀ ਰਹੀ। ਦੋਵੇਂ ਜਾਣੇ ਉੱਠ ਕੇ ਦੁਬਾਰਾ ਬੈਠਕ ਵਿੱਚ ਆ ਗਏ ਤੇ ਹੋਰ ਪੀਣ ਲੱਗੇ। ਮੈਸ ਮਿਲ ਪਈ ਸੀ। ਦੁੱਧ ਦੀ ਬਾਲਟੀ ਲਿਆ ਕੇ ਛੱਤਣੇ ਵਿੱਚ ਰੱਖਦੀ ਬੁੜ੍ਹੀ ਨੰਦ ਕੌਰ ਨੂੰ ਬੋਲੀ, "ਕੁੜੇ, ਕੀ ਗੱਲਾਂ ਕਰਦੀਆਂ ਸੀ ਤੁਸੀਂ ਬੈਠੀਆਂ ਇੱਥੇ ਮੁੰਡਿਆਂ ਨਾਲ?" "ਅਰਜਨ ਨੂੰ ਠੋਹ ਕਰਦੀ ਸੀ ਮੈਂ ਤਾਂ। ਮੇਰੇ ਚਾਚੇ ਮਕੰਦੇ ਦੇ ਸਾਲੇ ਦੀ ਕੁੜੀ ਸਰਜੀਤੋ ਰਹਿੰਦੀ ਐ ਨਾ ਸਾਡੇ ਪਿੰਡ, ਉਹਦੀ ਖਾਤਰ," ਉਹਨੇ ਦੱਸਿਆ। ਬੁੜ੍ਹੀ ਕਹਿੰਦੀ, "ਕੀ ਕਹਿੰਦਾ ਫੇਰ ਅਰਜਨ?" "ਬੋਲਿਆ ਨੀ ਕੁਸ਼, ਬੁਝਾਰਤਾਂ ਜਿਹੀਆਂ ਪਾਈ ਗਿਆ, ਕੋਈ ਥਹੁ ਨੀ ਦਿੱਤਾ।" "ਤੂੰ ਤਾਂ ਕਮਲੀ ਐ ਪੁੱਤ, ਤੈਨੂੰ ਇੱਕੋ ਸੁਣਾਵਾਂ, ਕੋਈ ਜ਼ੋਰ ਲਾ ਲੈ, ਭਰਜਾਈ ਜਮਾਂ ਨੀ ਵਿਆਹੁੰਦੀ ਇਹਨੂੰ।" ਬੁੜ੍ਹੀ ਨੇ ਰਹੱਸ ਦੱਸਿਆ। "ਕਿਉਂ ਮਾਂ?" "ਬੰਤੋ ਨੂੰ ਕੌਣ ਨੀ ਜਾਣਦਾ? ਉਹਨੇ ਪੁੱਤ ਦੀ 20 ਘੁੰਮਾਂ ਵੀ ਤਾਂ ਇਕੱਠੀ ਰੱਖਣੀ ਐ। ਬੰਤੋ ਤਾਂ ਤੀਹੋ ਕਾਲ ਇਹਨੂੰ ਆਪਣੇ ਚੁੱਲ੍ਹੇ ਉੱਤੇ ਈ ਰੱਖੂ ਸਾਰੀ ਉਮਰ," ਸੱਸ ਨੇ ਖਰੀ ਸੁਣਾ ਦਿੱਤੀ। ਨੰਦ ਕੌਰ ਦੇ ਕੰਨ ਖੁੱਲ੍ਹ ਗਏ। ਉਹਨੂੰ ਇਸ ਗੱਲ ਦਾ ਤਾਂ ਪਤਾ ਹੀ ਨਹੀਂ ਸੀ। ਸਾਕਾਂ ਨੂੰ ਕੀ ਸਾਕ ਹੁੰਦਾ ਏ ਇਸ ਮੁੰਡੇ ਨੂੰ? 10 ਘੁੰਮਾਂ ਜ਼ਮੀਨ ਦਾ ਮਾਲਕ ਐ, ਸਾਕ ਤਾਂ ਉੱਡ-ਉੱਡ ਆਉਂਦੇ ਰਹੇ ਨੇ। ਕੋਈ 10 ਜੱਟ ਆਏ ਹੋਣਗੇ, ਪਰ ਕਦੇ ਬੰਤੋ ਨੇ ਕੋਈ ਗੱਲ ਆਖਤੀ ਤੇ ਕਦੇ ਝੰਡੇ ਨੇ। ਏਸ ਮੁੰਡੇ ਨੂੰ ਆਪ ਪਤਾ ਏ, ਪਰ ਕੀ ਕਰੇ ਵਿਚਾਰਾ, ਅਕਲ 'ਤੇ ਪੜਦਾ ਪਾਇਆ ਹੋਇਆ ਏ। ਸ਼ਿਕੰਜੇ 'ਚ ਕੱਸ ਕੇ ਰੱਖਿਆ ਹੋਇਆ ਏ ਬੰਤੋ ਬਦਕਾਰਨ ਦਾ।" ਬੁੜ੍ਹੀ ਨੂੰਹ ਅੱਗੇ ਅਰਜਨ ਦਾ ਰੁਦਨ ਕਰਨ ਲੱਗੀ। ਬੋਤਲ ਜਦੋਂ ਮੁੱਕ ਗਈ ਤਾਂ ਉਹ ਦੋਵੇਂ ਉੱਠ ਕੇ ਮਤਾ ਜਿਹਾ ਪਕਾ ਕੇ ਗਿੰਦਰ ਦੇ ਦਰਵਾਜ਼ੇ ਵਿੱਚ ਜਾ ਖੜ੍ਹੇ। ਪ੍ਰੀਤਮ ਨੇ ਖਾਲੀ ਬੋਤਲ ਵਿੱਚ ਪਊਆ ਕੁ ਪਾਣੀ ਪਾ ਕੇ ਅਰਜਨ ਨੂੰ ਫੜਾ ਦਿੱਤਾ ਸੀ। ਉਹਨੇ ਬੋਤਲ ਡੱਬ ਵਿੱਚ ਟੰਗ ਲਈ ਸੀ। ਦਰਵਾਜ਼ੇ ਪਿੱਛੋਂ ਪ੍ਰੀਤਮ ਨੇ ਗਿੰਦਰ ਨੂੰ ਹਾਕ ਮਾਰੀ। ਉਹ ਰੋਟੀ ਖਾ ਕੇ ਹਟਿਆ ਸੀ ਤੇ ਪਿਓ ਨਾਲ ਕੋਈ ਝਗੜਾ ਜਿਹਾ ਕਰ ਰਿਹਾ ਸੀ। ਹਰਨਾਮੀ ਚੁੱਲ੍ਹੇ ਮੂਹਰੇ ਬੈਠੀ ਭਾਂਡੇ ਮਾਂਜ ਰਹੀ ਸੀ। ਗਿੰਦਰ ਨੇ ਵਿਹੜੇ ਵਿੱਚ ਆ ਕੇ ਪੁੱਛਿਆ, "ਕਿਹੜਾ ਏ?" "ਕਿਹੜੇ ਨੂੰ ਤੂੰ ਕਦੋਂ ਪਛਾਣਦਾ ਏਂ ਬਾਈ? ਹੋਰ ਫੇਰ, ਗੁੱਡਤੀ ਸਾਰੀ?" ਪ੍ਰੀਤਮ ਨੇ ਪੁੱਛਿਆ। ਉਹ ਵੀ ਵਿਹੜੇ ਵਿੱਚ ਆਣ ਖੜ੍ਹੇ ਸਨ। ਉਹ ਅਜੇ ਕਣਕ ਦੀਆਂ ਗੱਲਾਂ ਕਰ ਹੀ ਰਹੇ ਸਨ ਕਿ ਅੰਦਰੋਂ ਬੁੜ੍ਹੇ ਨੇ ਪ੍ਰੀਤਮ ਨੂੰ ਹਾਕ ਮਾਰ ਲਈ। "ਸੁਣਾ ਬਈ ਚਾਚਾ ਕੇਹਰ ਸਿਆਂ, ਤੂੰ ਅੰਦਰੇ ਈ ਐਂ?" ਪ੍ਰੀਤਮ ਨੇ ਉੱਚੇ ਬੋਲ ਵਿੱਚ ਕਿਹਾ। "ਹੋਰ ਭਾਈ, ਮੇਰਾ ਤਾਂ ਇਹੋ ਟਿਕਾਣਾ ਏ ਪ੍ਰੀਤਮਾ, ਬਈ ਤੂੰ ਦੱਸ?" "ਗਿੰਦਰ ਲੜੀ ਜਾਂਦਾ ਏ ਮੇਰੇ ਨਾਲ, ਆਹ ਵੇਲਾ ਕਰਤਾ ਖੇਤੋਂ ਆਉਣ ਨੂੰ। ਮੈਂ ਕਹਿਨਾਂ ਇੱਕ ਦਿਹਾੜੀਆ ਹੋਰ ਲੈ ਜਾਂਦਾ।
ਜਾਂ ਕੱਲ੍ਹ ਨੂੰ ਇੱਕ ਦਿਹਾੜੀਆ ਲਾ ਕੇ ਬਾਕੀ ਰਹਿੰਦੀ ਗੁੱਡੀ ਜਾਂਦੀ। ਮੈਂਸ ਰਿੰਗੀ ਜਾਂਦੀ ਐ, ਨਾ ਉਹਨੂੰ ਕੱਖ ਨਾ ਧਾਰ ਕੱਢੀ ਐ ਕਿਸੇ ਨੇ। ਜਾ ਬਈ, ਵਹੁਟੀ ਨੂੰ ਸਿਖਾ ਧਾਰ ਦਾ ਕੰਮ, ਮੈਂਸ ਹੱਥ ਪਵਾ ਰੱਖੀ ਐ। ਕਿਤੇ ਗਰਾਂ ਘੋਹੀ ਵੀ ਜਾਣਾ ਪੈ ਜਾਂਦਾ ਮੰਦੇ ਨੂੰ।" ਕੇਹਰ ਸਿੰਘ ਬੋਲਦਾ ਜਾ ਰਿਹਾ ਸੀ। ਦੋਵੇਂ ਜਾਣੇ ਅੰਦਰ ਬੁੜ੍ਹੇ ਕੋਲ ਹੀ ਬੈਠੇ। ਉਹਨਾਂ ਨੂੰ ਗੱਲਾਂ ਮਾਰਦੇ ਦੇਖ ਕੇ ਗਿੰਦਰ ਨੇ ਮੈਂਸ ਦੀ ਖੁਰਲੀ ਵਿੱਚ ਕੱਖ ਸੁੱਟੇ, ਉੱਤੇ ਜੌਂ-ਛੋਲਿਆਂ ਦਾ ਦਾਣਾ ਬਰੂਰ ਦਿੱਤਾ। ਮੈਂਸ ਮੂੰਹ ਮਾਰਨ ਲੱਗੀ ਤੇ ਉਹ ਧਾਰ ਕੱਢਣ ਦੀ ਤਿਆਰੀ ਕਰਨ ਲੱਗਾ। ਛੋਟੀ ਬਾਟੀ ਵਿੱਚ ਸਾਗ ਤੱਤਾ ਕਰਕੇ ਤੇ ਵਿੱਚ ਮੱਖਣੀ ਦਾ ਰੁੱਗ ਸੁੱਟ ਕੇ ਹਰਨਾਮੀ ਉਹਨਾਂ ਨੂੰ ਫੜਾ ਗਈ ਇੱਕ ਚਮਚਾ ਵੀ। ਪਾਣੀ ਦੀ ਗੜਵੀ ਤੇ ਕੌਲੀ ਦੇਣ ਆਈ ਤਾਂ ਪ੍ਰੀਤਮ ਤੇ ਬੁੜ੍ਹਾ ਆਪਣੀਆਂ ਗੱਲਾਂ ਵਿੱਚ ਪੂਰੇ ਮਘੇ ਹੋਏ ਸਨ। ਦੋਵਾਂ ਦਾ ਮੂੰਹ ਪਰ੍ਹੇ ਸੀ। ਗੜਵੀ ਧਰਨ ਲੱਗੀ ਹਰਨਾਮੀ ਦੇ ਹੱਥ ਉੱਤੇ ਅਰਜਨ ਨੇ ਆਪਣਾ ਹੱਥ ਰੱਖ ਦਿੱਤਾ। ਉਹ ਕੁਝ ਨਾ ਬੋਲੀ, ਸਗੋਂ ਗੜਵੀ ਵਿੱਚ ਉਂਗਲ ਡੋਬ ਕੇ ਅਰਜਨ ਦੇ ਮੂੰਹ ਉੱਤੇ ਪਾਣੀ ਦੀਆਂ ਬੂੰਦਾਂ ਛਿੜਕ ਗਈ। ਦੋਵਾਂ ਨੇ ਗੱਲਾਂ ਕਰਦੇ-ਕਰਦੇ ਸਾਗ ਖਾ ਲਿਆ। ਗੜਵੀ ਤੇ ਕੌਲੀ ਤਾਂ ਧਰੇ ਦੇ ਧਰੇ ਰਹਿ ਗਏ। ਬੋਤਲ ਵਿੱਚ ਪਾਣੀ ਪਾਇਆ ਸੀ ਕਿ ਉਹ ਗਿੰਦਰ ਨੂੰ ਸੁਲਾਹ ਮਾਰਨਗੇ। ਪ੍ਰੀਤਮ ਜਾਣਦਾ ਸੀ ਕਿ ਗਿੰਦਰ ਖਾਂਦਾ-ਪੀਂਦਾ ਨਹੀਂ, ਪਰ ਇਹ ਨਾਟਕ ਜਿਹਾ ਅਰਜਨ ਨੇ ਹੀ ਖੇਡਣਾ ਸੀ। ਨਾਟਕ ਕਰਨ ਦੀ ਤਾਂ ਲੋੜ ਹੀ ਨਾ ਪਈ। ਉਹ ਦੋਵੇਂ ਉੱਠੇ ਤੇ ਵਿਹੜੇ ਵਿੱਚ ਆ ਗਏ। ਚੱਲੇ ਗਿੰਦਰ ਨੇ ਪੁੱਛਿਆ, "ਹੋਰ ਹੁਣ ਤੂੰ ਤਾਂ ਗੱਲ ਈ ਨਹੀਂ ਕਰਦਾ, ਕੰਮ ਜਿਹੇ ਕਰਦਾ ਫਿਰਦੈਂ।" ਪ੍ਰੀਤਮ ਨੇ ਨਿਹੋਰਾ ਮਾਰਿਆ, "ਧਾਰ ਨੂੰ ਕੁਵੇਲਾ ਹੋ ਗਿਆ, ਖੇਤੋਂ ਤਾਂ ਅਜੇ ਹੁਣੇ ਆਇਆ ਸੀ।" ਹਰਨਾਮੀ ਨੇ ਆਖਿਆ। "ਤੂੰ ਨੀ ਕੱਢਦੀ ਹੁੰਦੀ?" ਪ੍ਰੀਤਮ ਨੇ ਲਾਚੜ ਕੇ ਕਿਹਾ। "ਨਾ, ਮੈਂ ਤਾਂ ਕਦੇ।" ਉਹ ਹੱਸਣ ਲੱਗੀ। "ਵਾਹ ਨੀ ਤੇਰੇ ਜੱਟ ਦੀ ਧੀ ਹੋ ਕੇ।" ਪ੍ਰੀਤਮ ਜਾਂਦਾ-ਜਾਂਦਾ ਕਹਿ ਗਿਆ। ਰਾਤ ਨੂੰ ਤਾਂ ਨੂੰਹ-ਸੱਸ ਚੁੱਪ ਰਹੀਆਂ, ਪਰ ਤੜਕੇ ਜਦੋਂ ਪ੍ਰੀਤਮ ਬੈਠਕ ਵਿੱਚੋਂ ਉੱਠਿਆ ਤਾਂ ਉਹ ਦੋਵੇਂ ਕੁੱਦ ਕੇ ਉਹਦੇ ਗਲ ਪੈ ਗਈਆਂ। ਨੰਦ ਕੌਰ ਕਹਿੰਦੀ, "ਉਹ ਮੁਸ਼ਟੰਡਾ ਏ, ਘਰ-ਬਾਰ ਛੱਡੀ ਫਿਰਦਾ ਏ, ਰੰਨ ਨੀ ਕੰਨ ਨੀ, ਜਾਂ ਤਾਂ ਆਪ ਬਣ ਉਹਦੇ ਵਰਗਾ, ਤੇਰਾ ਉਹਦੇ ਨਾਲ ਕੀ ਮੇਲ, ਨਿੱਤ ਡੱਫਣ ਬੈਠ ਜਾਨਾਂ ਏਂ।" ਮਾਂ ਬੋਲੀ, "ਭਾਈ ਗੁਆਂਢ ਮੱਥਾ ਏ, ਹਮਸਾਇਆ, ਮਾਂ-ਪਿਓ ਜਾਇਆ, ਦਾਰੂ ਪੀ ਕੇ ਸ਼ਰੀਕ ਦੇ ਘਰ ਜਾਣ ਦਾ ਕੀ ਕੰਮ? ਕੀਤੀ ਨਾ ਲਾਂਭੇ ਆਲੀ ਗੱਲ?" ਤੇ ਫੇਰ ਨੰਦ ਕੌਰ ਨੇ ਬਣਾ-ਸੰਵਾਰ ਕੇ ਆਖਿਆ, "ਖ਼ਬਰਦਾਰ ਜੇ ਗਾਹਾਂ ਨੂੰ ਉਹ ਆਇਆ ਘਰੇ।" ਮਾਂ ਸਮਝਾਉਣ ਲੱਗੀ, "ਦੇਖ ਪੁੱਤ, ਅਗਲਾ ਵੀ ਇੱਜ਼ਤ ਧਰਾਉਂਦਾ ਏ ਕੋਈ, ਤੂੰ ਤਾਂ ਭੋਲਾ ਏਂ। ਕੀ ਪਤਾ ਉਹ ਕਿਵੇਂ ਗਿਆ ਉਹਨਾਂ ਦੇ ਘਰ, ਤੈਨੂੰ ਨਾਲ ਲੈ ਗਿਆ। ਜੇ ਭਲਾ ਕੋਈ ਖ਼ਰਾਬੀ ਆਲੀ ਗੱਲ ਹੋ ਜਾਂਦੀ, ਤੂੰ ਵਾਧੂ ਦਾ ਵਿੱਚ ਧਰਿਆ ਗਿਆ ਹੁੰਦਾ। ਨਾਲੇ ਘਰ ਬੁਲਾ ਕੇ ਬੇਗਾਨੇ ਲੋਕਾਂ ਨੂੰ ਦਾਰੂ ਪਿਆਉਣ ਦਾ ਕੋਈ ਰਾਅ ਨਹੀਂ ਭਾਈ। ਤੂੰ ਕਬੀਲਦਾਰ ਐਂ ਪੁੱਤ, ਉਹਦਾ ਕੀ ਐ ਛੜੇ ਮਲੰਗ ਦਾ। ਗਾਹਾਂ ਨੂੰ ਆਪਦਾ ਪੜ੍ਹਿਆ ਵਿਚਾਰੀਂ ਭਾਈ, ਤੈਨੂੰ ਹੁਣ ਦੱਸਤਾ।" ਬਹੂ ਤੇ ਮਾਂ ਦੀਆਂ ਗੱਲਾਂ ਦਾ ਪ੍ਰੀਤਮ ਉੱਤੇ ਡੂੰਘਾ ਅਸਰ ਹੋਇਆ। ਉਹਨੇ ਮਨ ਹੀ ਮਨ ਮਹਿਸੂਸ ਕੀਤਾ ਕਿ ਉਸ ਦਿਨ ਗਿੰਦਰ ਕੇ ਘਰ ਅਰਜਨ ਨੂੰ ਲੈ ਕੇ ਜਾਣਾ ਠੀਕ ਹੀ ਉਹਦੀ ਗ਼ਲਤੀ ਸੀ। ਉਹਨੇ ਕੀ ਲੈਣਾ ਹੈ ਇਸ ਕੰਮ ਵਿੱਚੋਂ? ਅਰਜਨ ਨਾਲ ਦੋਸਤੀ ਹੈ ਤਾਂ ਰਾਹ ਸਿਰ ਦੀ ਰੱਖੇ। ਉਹਨੇ ਫ਼ੈਸਲਾ ਕੀਤਾ ਕਿ ਉਹ ਮੁੜ ਕੇ ਕਦੇ ਵੀ ਅਰਜਨ ਨੂੰ ਆਪਣੇ ਘਰ ਬੁਲਾ ਕੇ ਸ਼ਰਾਬ ਨਹੀਂ ਪਿਆਵੇਗਾ ਤੇ ਨਾ ਹੀ ਕਦੇ ਉਹਦੇ ਨਾਲ ਹਰਨਾਮੀ ਦੀ ਗੱਲ ਤੋਰੇਗਾ।
ਹਰਨਾਮੀ ਸੰਬੰਧੀ ਉਹਨੂੰ ਉਕਸਾਵੇਗਾ ਵੀ ਨਹੀਂ। ਗਿੰਦਰ ਕੇ ਘਰ ਮੁੜ ਕੇ ਜਾਣ ਦਾ ਤਾਂ ਸਵਾਲ ਹੀ ਨਹੀਂ। ਗੁਆਂਢ ਮੱਥਾ ਹੈ, ਉਹਨੇ ਕੀ ਲੈਣਾ ਹੈ ਇਸ ਪੰਗੇ ਵਿੱਚੋਂ? ਉਹਨੂੰ ਕੀ ਮਿਲੇਗਾ ਅਰਜਨ ਦੀ ਯਾਰੀ ਹਰਨਾਮੀ ਨਾਲ ਪਵਾ ਕੇ? ਉਸ ਦਿਨ ਗਿੰਦਰ ਕੇ ਬਾਹਰਲੇ ਘਰ ਐਵੇਂ ਸ਼ਰਾਬ ਦੇ ਨਸ਼ੇ ਵਿੱਚ ਉਹ ਹਰਨਾਮੀ ਦੀ ਗੱਲ ਉਹਦੇ ਕੋਲ ਤੋਰ ਬੈਠਾ ਸੀ ਤੇ ਫਿਰ ਪਿਛਲੀ ਰਾਤ ਗਿੰਦਰ ਕੇ ਘਰ ਅਰਜਨ ਨੂੰ ਲਿਜਾ ਕੇ ਤਾਂ ਉਹਨੇ ਬਹੁਤ ਭਾਰੀ ਗ਼ਲਤੀ ਕੀਤੀ ਸੀ। ਹਰਨਾਮੀ ਭਾਵੇਂ ਕਿਹੋ ਜਿਹੀ ਹੋਵੇ, ਪਰ ਗਿੰਦਰ ਤੇ ਬੁੱਢੇ ਕੇਹਰ ਸਿੰਘ ਬਾਰੇ ਤਾਂ ਉਹਨੂੰ ਸੋਚਣਾ ਚਾਹੀਦਾ ਹੈ। ਪਿਛਲੀ ਰਾਤ ਉਹਨਾਂ ਦੇ ਘਰ ਸ਼ਰਾਬੀ ਹੋ ਕੇ ਗਏ। ਉਹ ਪਤਾ ਨਹੀਂ ਕਿੰਨਾ ਕੁ ਗਿਲਾ ਕਰੀ ਬੈਠੇ ਹੋਣਗੇ। ਉਸੇ ਵੇਲੇ ਆਪਣੇ ਹੀ ਘਰ ਵਿੱਚ ਉਹ ਕੀ ਬੋਲਦੇ? ਚਾਚਾ ਕੇਹਰ ਸਿੰਘ ਕਹੇਗਾ ਤਾਂ ਜ਼ਰੂਰ ਕਦੇ, ਚਾਹੇ ਗੋਲ-ਮੋਲ ਢੰਗ ਨਾਲ ਹੀ ਕਹੇ। ਪ੍ਰੀਤਮ ਨੇ ਸੋਚਿਆ ਕਿ ਉਹ ਬਾਹਰ-ਬਾਹਰ ਹੀ ਅਰਜਨ ਨੂੰ ਮਿਲ ਲਿਆ ਕਰੇਗਾ। ਉਹਦੇ ਨਾਲ ਦੋਸਤੀ ਤਾਂ ਰੱਖੇਗਾ, ਪਰ ਦੂਰ-ਦੂਰ ਦੀ। ਉਹਨੂੰ ਆਪ ਹੀ ਕਹਿ ਦੇਵੇਗਾ ਕਿ ਭਰਾਵਾ, ਹੁਣ ਤੂੰ ਜਾਣ, ਤੂੰ ਜਾਣ, ਮੈਨੂੰ ਵਿੱਚ ਨਾ ਲਿਆਈਂ ਕਿਸੇ ਗੱਲ ਦੇ, ਮੈਂ ਤਾਂ ਗ਼ਰੀਬ ਜਿਹਾ ਆਦਮੀ ਹਾਂ, ਐਵੇਂ-ਐਵੇਂ ਵਿੱਚ ਹੀ ਮਾਰਿਆ ਜਾਵਾਂਗਾ। ਉਹਨੇ ਸੋਚਿਆ, ਸਗੋਂ ਉਹ ਅਰਜਨ ਨੂੰ ਸਮਝਾ ਦੇਵੇਗਾ ਕਿ ਉਹ ਹਰਨਾਮੀ ਵਾਲੇ ਰਾਹ ਨਾ ਪਵੇ। ਉਸ ਦਿਨ ਤਾਂ ਉਹਨੇ ਐਵੇਂ ਸ਼ੁਗਲ-ਸ਼ੁਗਲ ਵਿੱਚ ਹੀ ਗਿੰਦਰ ਕੇ ਬਾਹਰਲੇ ਘਰ ਗੱਲ ਛੇੜ ਲਈ ਸੀ ਤੇ ਸ਼ੁਗਲ-ਸ਼ੁਗਲ ਵਿੱਚ ਹੀ ਉਹ ਉਹਨਾਂ ਦੇ ਘਰ ਦਾਰੂ ਪੀ ਕੇ ਚਲੇ ਗਏ ਸਨ। ਬੱਸ ਇੱਕ ਦਿਨ ਦਾ ਸ਼ੁਗਲ ਹੋ ਗਿਆ, ਇਹ ਤੋਂ ਵੱਧ ਨਹੀਂ। ਪਰ ਪ੍ਰੀਤਮ ਭੋਲੇ ਨੂੰ ਕੀ ਪਤਾ ਸੀ, ਅਰਜਨ ਤਾਂ ਉਸ ਰਾਤ ਕੰਡੇ ਬੀਜ ਵੀ ਆਇਆ ਸੀ। ਉਹਦੇ ਮੂੰਹ ਉੱਤੇ ਹਰਨਾਮੀ ਨੇ ਗੜਵੀ ਵਿੱਚੋਂ ਉਂਗਲ ਡੋਬ ਕੇ ਛਿੱਟੇ ਕੁ ਮਾਰੇ ਸਨ। ਬੱਸ ਕਿਸੇ ਹੋਣੀ ਜਾਂ ਅਣਹੋਣੀ ਦਾ ਬੀਅ ਬੀਜਿਆ ਗਿਆ। ਤਿੰਨ-ਚਾਰ ਦਿਨਾਂ ਪਿੱਛੋਂ ਉਹ ਸੱਥ ਵਿੱਚ ਮਿਲੇ। ਲੋਕ ਖੁੰਢਾਂ ਉੱਤੇ ਬੈਠੇ ਧੁੱਪ ਸੇਕ ਰਹੇ ਸਨ। ਪ੍ਰੀਤਮ ਉੱਥੇ ਹੀ ਇੱਕ ਖੁੰਢ ਉੱਤੇ ਬੈਠਾ ਅਖ਼ਬਾਰ ਸੁਣ ਰਿਹਾ ਸੀ। ਚਾਰ ਜਮਾਤਾਂ ਪਾਸ ਫ਼ੌਜੀ ਪੈਨਸ਼ਨਰ ਮਿਲਖਾ ਸਿੰਘ ਉਰਦੂ ਦਾ ਅਖ਼ਬਾਰ ਪੜ੍ਹ ਕੇ ਸੁਣਾ ਰਿਹਾ ਸੀ। ਦੂਜੀ ਵੱਡੀ ਸੰਸਾਰ ਜੰਗ ਲੱਗੀ ਹੋਈ ਸੀ। ਹਿਟਲਰ ਤੇ ਚਰਚਲ ਦੇ ਨਾਵਾਂ ਨੂੰ ਹਰ ਪਿੰਡ ਜਾਣਦਾ ਸੀ। ਪੰਜਾਬ ਵਿੱਚੋਂ ਬੇਸ਼ੁਮਾਰ ਲੋਕ ਭਰਤੀ ਹੋ ਕੇ ਬਰਤਾਨੀਆ ਦੀ ਫ਼ੌਜ ਵਿੱਚ ਦੂਰ-ਦੁਰੇਡੇ ਦੇਸ਼ਾਂ ਦੀਆਂ ਧਰਤੀਆਂ ਉੱਤੇ ਲੜ ਰਹੇ ਸਨ। ਦੂਰ-ਦੁਰੇਡੇ ਦੇਸ਼ਾਂ ਵਿੱਚ ਲੱਗੀ ਹੋਈ ਲੜਾਈ ਦੀਆਂ ਖ਼ਬਰਾਂ ਜਦੋਂ ਏਧਰ ਅਖ਼ਬਾਰਾਂ ਵਿੱਚ ਛਪਦੀਆਂ ਤਾਂ ਪਿੰਡਾਂ ਦੀਆਂ ਸੱਥਾਂ ਵਿੱਚ ਬੈਠ ਕੇ ਲੋਕ ਬੜੇ ਗਹੁ ਨਾਲ ਇਹ ਸੁਣਦੇ। ਉਹਨਾਂ ਦਿਨਾਂ ਵਿੱਚ ਅਖ਼ਬਾਰ ਪਿੰਡ ਵਿੱਚ ਆਉਂਦਾ ਵੀ ਤਾਂ ਮਸਾਂ ਇੱਕ-ਅੱਧ। ਰਾਮਪੁਰਾ ਮੰਡੀ ਤੋਂ ਹੀ ਕੋਈ ਜਾਣਾ ਅਖ਼ਬਾਰ ਲੈ ਆਉਂਦਾ। ਫ਼ੌਜੀ ਪੈਨਸ਼ਨਰ ਮਿਲਖਾ ਸਿੰਘ ਹੀ ਇਹ ਅਖ਼ਬਾਰ ਮੰਗਵਾਉਂਦਾ। ਅਰਜਨ ਦੂਰੋਂ ਆਉਂਦਾ ਜਦੋਂ ਹੀ ਪ੍ਰੀਤਮ ਨੂੰ ਦਿਸਿਆ ਤਾਂ ਉਹ ਉੱਠ ਕੇ ਉਹਨੂੰ ਇੱਕ ਪਾਸੇ ਲੈ ਗਿਆ ਤੇ ਸਾਰੀ ਗੱਲ ਸਮਝਾਈ। ਕਹਿੰਦਾ, "ਭਰਾਵਾ, ਸਾਡੇ ਘਰ ਤਾਂ ਓਦਣ ਦਾ ਈ ਕਲੇਸ਼ ਪਿਆ ਹੋਇਆ ਏ। ਤੂੰ ਬਖ਼ਸ਼, ਮੈਂ ਤੇਰੀ ਕਾਲੀ ਗਊ ਆਂ, ਗੁੱਸਾ ਨਾ ਮੰਨੀਂ।" ਅਰਜਨ ਨੇ ਥੋੜ੍ਹੀ ਦੇਰ ਸੋਚਿਆ ਤੇ ਫਿਰ ਕਹਿਣ ਲੱਗਿਆ, "ਐਡੀ ਕਿਹੜੀ ਗੱਲ ਐ ਪ੍ਰੀਤਮਾ, ਆਪਾਂ ਨਹੀਂ ਆਉਂਦੇ ਮੁੜ ਕੇ ਤੁਹਾਡੇ ਘਰ। ਨੰਦ ਕੌਰ ਤੇ ਤਾਈ ਨੂੰ ਕਾਹਨੂੰ ਨਾਰਾਜ਼ ਕਰਨਾ ਐਵੇਂ। ਹੈਂ ਦੇਖ, ਮੰਨ ਗਿਆ ਨਾ ਗੁੱਸਾ?" ਪ੍ਰੀਤਮ ਨੇ ਆਖਿਆ। "ਗੁੱਸਾ ਨਹੀਂ ਯਾਰ, ਮੈਂ ਤਾਂ ਸੱਚੀਓਂ ਕਹਿਨਾਂ।" ਅਰਜਨ ਮੁਸਕਰਾਉਣ ਲੱਗਿਆ।
ਉਸ ਦਿਨ ਦਾਰੂ ਪੀਤੀ 'ਚ ਹੋ ਗਈ ਕਮਅਕਲੀ ਆਪਾਂ ਤੋਂ। ਆਪਾਂ ਕੀ ਲੈਣਾ ਸੀ ਗਿੰਦਰ ਦੇ ਘਰ ਜਾ ਕੇ, ਮੈਂ ਤਾਂ ਆਪ ਨਮੋਸ਼ੀ ਮੰਨੀ ਬੈਠਾਂ, ਓਦਣ ਦਾ ਈ ਝੋਰਾ ਕਰੀ ਜਾਨਾਂ। ਐਨੀ ਗੱਲ ਕਰਕੇ ਉਹ ਪੈਨਸ਼ਨੀਏ ਕੋਲ ਆ ਬੈਠੇ ਤੇ ਉਹਦਾ ਅਖ਼ਬਾਰ ਸੁਣਨ ਲੱਗੇ। ਐਨਕ ਵਿੱਚੋਂ ਦੀ ਝਾਕ ਕੇ ਉਹਨੇ ਮੁੰਡਿਆਂ ਨੂੰ ਤਾੜਿਆ ਤੇ ਅਖ਼ਬਾਰ ਪੜ੍ਹਨਾ ਛੱਡ ਕੇ ਅਰਜਨ ਨੂੰ ਕਹਿਣ ਲੱਗਿਆ, "ਦੇਖਿਆ ਗੱਭਰੂਆ, ਕਿੱਦਾਂ ਪਾ ਰਹੇ ਨੇ ਭਾਜੜਾਂ punjabi ਜੁਆਨ ਲੜਾਈ 'ਚ ਦੁਸ਼ਮਣਾਂ ਨੂੰ।" "ਕਿਹੜਾ ਦੁਸ਼ਮਣ?" ਅਰਜਨ ਨੇ ਪੁੱਛ ਲਿਆ। "ਵਾਹ ਓਏ ਗੱਭਰੂਆ, ਪਤਾ ਨਹੀਂ ਤੈਨੂੰ? ਅੰਗਰੇਜ਼ ਜਿੱਤ ਰਹੇ ਨੇ, ਜਰਮਨੀ ਹਾਰ ਰਿਹਾ ਏ। ਜਰਮਨ ਸਾਡਾ ਦੁਸ਼ਮਣ ਆ।" "ਸਾਡਾ ਦੁਸ਼ਮਣ ਕਿਵੇਂ ਹੋਇਆ ਚਾਚਾ ਸਿਆਂ? ਅੰਗਰੇਜ਼ਾਂ ਦਾ ਦੁਸ਼ਮਣ ਹੋਊ।" ਮੁੰਡੇ ਨੇ ਸੱਚੀ ਗੱਲ ਆਖੀ। "ਬਾਈ, ਇੰਡੀਆ ਦੇ ਜੁਆਨ ਅੰਗਰੇਜ਼ਾਂ ਵਾਸਤੇ ਈ ਲੜ ਰਹੇ ਨੇ ਜੰਗ ਦੇ ਮੈਦਾਨ 'ਚ। ਅੰਗਰੇਜ਼ਾਂ ਦਾ ਦੁਸ਼ਮਣ ਸਾਡਾ ਦੁਸ਼ਮਣ।" ਮਿਲਖਾ ਸਿੰਘ ਉਹਨੂੰ ਸਮਝਾਉਣ ਲੱਗਿਆ। "ਸਾਡਾ ਦੁਸ਼ਮਣ ਤਾਂ ਅੰਗਰੇਜ਼ ਐ ਚਾਚਾ ਸਿਆਂ, ਜਿਹੜਾ ਧਿੰਗੋਚੋਰੀ ਰਾਜ ਕਰਦਾ ਏ ਸਾਡੇ 'ਤੇ। ਅਸੀਂ ਗੁਲਾਮ ਆਂ ਅੰਗਰੇਜ਼ਾਂ ਦੇ। ਆਪਣੀ ਫ਼ੌਜ 'ਚ ਭਰਤੀ ਤਾਂ ਸਾਨੂੰ ਮੱਲੋਂ ਜ਼ੋਰੀਂ ਕੀਤਾ ਹੋਇਆ ਏ ਅੰਗਰੇਜ਼ ਨੇ।" ਅਰਜਨ ਨੇ ਆਖਿਆ। ਉਹਨੇ ਮਿਲਖੀ ਬਾਣੀਏ ਦੀ ਹੱਟ ਉੱਤੇ ਇੱਕ ਦਿਨ ਇਹ ਸਭ ਗੱਲਾਂ ਸੁਣੀਆਂ ਸਨ। ਜਿਵੇਂ ਸੁਣੀਆਂ ਸਨ, ਉਵੇਂ ਹੀ ਇੱਥੇ ਹੁਣ ਕਹਿ ਦਿੱਤੀਆਂ। ਅਰਜਨ ਦੀਆਂ ਗੱਲਾਂ ਸੁਣ ਕੇ ਮਿਲਖਾ ਸਿੰਘ ਉਹਦੇ ਵੱਲ ਕੈੜੀਆਂ ਅੱਖਾਂ ਨਾਲ ਝਾਕਣ ਲੱਗਿਆ। ਫਿਰ ਨਹੀਂ ਬੋਲਿਆ। ਗੁਣਨ-ਗੁਣਨ ਕਰਕੇ ਅਖ਼ਬਾਰ ਦੀ ਨਵੀਂ ਖ਼ਬਰ ਪੜ੍ਹਨ ਲੱਗਿਆ। ਦੁਪਹਿਰ ਦਾ ਵੇਲਾ ਸੀ। ਪ੍ਰੀਤਮ ਉਸ ਦਿਨ ਖੇਤ ਨਹੀਂ ਗਿਆ ਸੀ। ਅਰਜਨ ਨੂੰ ਤਾਂ ਘਰ ਬਾਹਰ ਦਾ ਕੰਮ ਹੁੰਦਾ ਹੀ ਕੋਈ ਨਹੀਂ ਸੀ। ਉਹ ਤਾਂ ਬੱਸ ਮਸਤ-ਮਲੰਗ ਸੀ। ਇੱਥੇ ਬੈਠ, ਉੱਥੇ ਬੈਠ, ਵੱਧ ਤੋਂ ਵੱਧ ਸਾਧ ਦਾ ਡੇਰਾ। ਹੋਰ ਨਹੀਂ ਤਾਂ ਗਲੀਆਂ ਦੇ ਚੱਕਰ, ਨਵੀਆਂ ਬਹੂਆਂ ਦੇ ਝਾਕੇ। ਲੁਕ-ਛਿਪ ਕੇ ਉੱਠਦੀਆਂ ਜਵਾਨੀਆਂ ਦੀ ਚਰਚਾ। ਪ੍ਰੀਤਮ ਸੱਥ ਵਿੱਚ ਬੈਠਾ ਰਿਹਾ ਤੇ ਅਰਜਨ ਪਤਾ ਨਹੀਂ ਕੀ ਸੋਚ ਕੇ ਉੱਥੋਂ ਉੱਠਿਆ ਤੇ ਆਪਣੇ ਘਰ ਨੂੰ ਚੱਲ ਪਿਆ। ਪ੍ਰਤਾਪੇ ਕੀ ਸ਼ਿਆਮੋ ਉਹਦੇ ਨਾਲ ਖੁੱਲ੍ਹੀ ਸੀ। ਘਰ ਜਾ ਕੇ ਚਾਹ ਪੀਂਦਿਆਂ ਉਹਨੂੰ ਇਹ ਸਕੀਮ ਸੁੱਝੀ, ਕਿਵੇਂ ਨਾ ਕਿਵੇਂ ਸ਼ਿਆਮੋ ਨੂੰ ਵਿੱਚ ਪਾਇਆ ਜਾਵੇ। ਉਹ ਇੱਕ ਹੈ ਜੋ ਵਿੱਧਾ ਮੇਲ ਸਕਦੀ ਹੈ। ਅਰਜਨ ਨੂੰ ਪਤਾ ਸੀ, ਸ਼ਿਆਮੋ ਨੇ ਪਹਿਲਾਂ ਵੀ ਦੋ-ਤਿੰਨ ਮੁੰਡਿਆਂ ਦਾ ਕੰਮ ਕੀਤਾ ਸੀ। ਜੇ ਕਿਸੇ ਕੁੜੀ ਜਾਂ ਬਹੂ ਵੱਲੋਂ ਜੁੱਤੀਆਂ ਵੀ ਪੈ ਜਾਂਦੀਆਂ, ਉਹ ਤਾਂ ਫਿਰ ਵੀ ਸ਼ਰਮ ਨਹੀਂ ਮੰਨਦੀ ਸੀ। ਬੱਸ ਖਾਣ ਦੀ ਕੁੱਤੀ ਸੀ, ਸ਼ਰਾਬ ਪੀਂਦੀ ਸੀ ਤੇ ਮਾਸ ਖਾਂਦੀ। ਰੁਪਈਏ ਵੀ ਲੈ ਲੈਂਦੀ। ਚਾਹ ਪੀ ਕੇ ਉਹ ਘਰੋਂ ਨਿਕਲਿਆ ਤੇ ਪ੍ਰਤਾਪੇ ਦੇ ਘਰ ਜਾ ਪਹੁੰਚਿਆ। ਦੋਵੇਂ ਮੁੰਡੇ ਤੇ ਪ੍ਰਤਾਪਾ ਬੁੜ੍ਹਾ ਖੇਤੋਂ ਨਹੀਂ ਮੁੜੇ ਸਨ। ਬੁੜ੍ਹੀ ਅਗਵਾੜ ਵਿੱਚ ਹੀ ਕਿਸੇ ਦੇ ਘਰ ਗਈ ਹੋਈ ਸੀ। ਸ਼ਿਆਮੋ ਇਕੱਲੀ ਸੀ ਤੇ ਚਰਖਾ ਕੱਤ ਰਹੀ ਸੀ। ਪਹਿਲਾਂ ਤਾਂ ਅਰਜਨ ਉਹਨਾਂ ਦੇ ਵਿਹੜੇ ਵਿੱਚ ਖੜ੍ਹਾ ਰਿਹਾ ਤੇ ਫਿਰ ਦਿਲ ਕਰੜਾ ਕਰਕੇ ਆਖਿਆ, "ਭਾਬੀ ਸਾਹਬ, ਸਤਿ ਸ੍ਰੀ ਅਕਾਲ। ਤਾਈ ਕਿੱਥੇ ਗਈ ਐ? ਦਿਸਦੀ ਨਹੀਂ। ਆ ਭਾਈ ਅਰਜਣਾ, ਕਿਵੇਂ ਆਇਆਂ? ਬੁੜ੍ਹੀ ਤਾਂ ਕਿਸੇ ਦੇ ਬੈਠਣ ਗਈ ਐ, ਕੋਈ ਮਰਗ ਹੋ ਗਈ। ਬਹਿ ਜਾ, ਪੀੜ੍ਹੀ ਲੈ ਲੈ, ਖੜ੍ਹਾ ਕਿਉਂ ਐਂ?" ਸ਼ਿਆਮੋ ਨੇ ਪੂਰਾ ਆਦਰ ਦਿਖਾਇਆ। "ਤਾਇਆ ਵੀ ਨਹੀਂ ਘਰੇ? ਮੁੰਡੇ?" ਅਰਜਨ ਨੇ ਆਸਾ-ਪਾਸਾ ਜਿਹਾ ਦੇਖ ਕੇ ਪੁੱਛਿਆ। "ਸਭ ਖੇਤ ਗਏ ਆ।" ਸ਼ਿਆਮੋ ਨੇ ਚਰਖਾ ਠੱਲ੍ਹ ਲਿਆ। ਉਹ ਪੀੜ੍ਹੀ ਲੈ ਕੇ ਬੈਠ ਗਿਆ। ਕਹਿੰਦਾ, ਮੈਂ ਤਾਂ ਫੌਜੀ ਦਾ ਪਤਾ ਲੈਣ ਆਇਆਂ, ਕੋਈ ਚਿੱਠੀ-ਚਪੱਠੀ ਆਉਂਦੀ ਐ? ਫੌਜੀ ਤੇਰਾ 9 ਬਰ 9, ਕੱਲ੍ਹ ਈ ਚਿੱਠੀ ਆਈ ਐ, ਉਹਨੇ ਦੱਸਿਆ ਤੇ ਅਰਜਨ ਵੱਲ ਗਹੁ ਨਾਲ ਦੇਖਣ ਲੱਗੀ।
ਕੋਈ ਪੈਸੇ-ਪੂਸੇ ਵੀ ਘੱਲ ਦਿੰਦਾ ਏ ਫੌਜੀ ਘਰ ਨੂੰ ਜਾਂ ਉੱਥੇ ਈ ਛਕ-ਛਕਾ ਜਾਂਦਾ ਏ?" "ਪੰਜਵੇਂ-ਛੇਵੇਂ ਮਹੀਨੇ ਕਦੇ ਆ ਈ ਜਾਂਦਾ ਏ ਮਨੀਆਰਡਰ ਸੌ-ਪੰਜਾਹ ਦਾ, ਨਹੀਂ ਤਾਂ ਜਦੋਂ ਛੁੱਟੀ ਮਿਲਦੀ ਐ ਇਕੱਠਾ ਪੈਸਾ ਲੈ ਆਉਂਦਾ ਏ। ਕਮਾਊ ਪੁੱਤ ਐ, ਦੂਜਿਆਂ ਆਂਗੂੰ ਪਿੰਡ ਆ ਕੇ ਦਾਰੂ ਨਹੀਂ ਪੀਂਦਾ। ਦੇਖਿਆ ਕਦੇ ਉਹਨੂੰ ਦਾਰੂ ਪੀਂਦੇ ਨੂੰ?" "ਦਾਰੂ ਪੀਣ ਨੂੰ ਆਪਾਂ ਥੋੜ੍ਹੇ ਆਂ, ਭਾਬੀ ਸਾਹਬ," ਕਹਿ ਕੇ ਉਹ ਹੱਸ ਪਿਆ। "ਤੈਨੂੰ ਕਿਵੇਂ ਪਤਾ ਏ ਵੇ?" ਉਹ ਅੱਖਾਂ ਵਿੱਚ ਹੱਸ ਕੇ ਬੋਲੀ। "ਮੈਨੂੰ ਪਤਾ ਤਾਂ ਕਹਿਨਾਂ, ਸੁਣਿਆ ਸੀ ਮੈਂ।" "ਸਭ ਝੂਠ, ਕੋਈ ਕੁਛ ਆਖੀ ਜਾਵੇ।" "ਨਹੀਂ ਭਾਬੀ ਸਾਹਬ।" ਅਰਜਨ ਛੇਤੀ ਦੇ ਕੇ ਆਪਣੀ ਗੱਲ ਕਰਨੀ ਚਾਹੁੰਦਾ ਸੀ। ਪਰ ਉਹਨੂੰ ਝਿਜਕ ਜਿਹੀ ਪੈ ਗਈ ਸੀ। ਤੇ ਫਿਰ ਸ਼ਿਆਮੋ ਨੇ ਆਪ ਹੀ ਪੁੱਛ ਲਿਆ, "ਤੂੰ ਆਇਆਂ, ਦੱਸ ਕਿਵੇਂ ਐਂ? ਪਹਿਲਾਂ ਨਾ ਕਦੇ ਆ ਗਿਆ ਫੌਜੀ ਦਾ ਪਤਾ ਲੈਣ?" "ਨਹੀਂ ਸ਼ਿਆਮ ਕੁਰੇ, ਗੱਲ ਤਾਂ ਕੋਈ ਨੀ।" ਉਹ ਸੰਗ ਰਿਹਾ ਸੀ। "ਨਹੀਂ, ਤੂੰ ਦੱਸ ਛੇਤੀ, ਬੁੜ੍ਹੀ ਆਉਣ ਆਲੀ ਐ।" ਸ਼ਿਆਮੋ ਨੇ ਕਾਹਲ ਦਿਖਾਈ ਤੇ ਚਰਖੇ ਉੱਤੇ ਤੰਦ ਕੱਢਣ ਲੱਗੀ। ਅਰਜਨ ਪੀੜ੍ਹੀ ਉੱਤੋਂ ਉੱਠਿਆ। ਉਹਨੇ ਫੱਟਾਂ ਦੀ ਕਸਣ ਨੂੰ ਹੱਥ ਪਾ ਕੇ ਚਰਖਾ ਖੜ੍ਹਾ ਲਿਆ। ਦਸਾਂ ਦਾ ਇੱਕ ਨੋਟ ਸ਼ਿਆਮੋ ਦੀ ਝੋਲੀ ਵਿੱਚ ਸੁੱਟ ਦਿੱਤਾ ਤੇ ਹੱਥ ਬੰਨ੍ਹ ਕੇ ਖੜ੍ਹ ਗਿਆ। ਇੱਕ ਪੈਰ ਚੁੱਕ ਕੇ ਦੂਜੇ ਪੈਰ ਉੱਤੇ ਰੱਖ ਲਿਆ। ਸਾਰਾ ਵਜੂਦ ਇੱਕ ਟੰਗ ਦੇ ਭਾਰ। ਉਹ ਸੁੰਨ ਦੀ ਸੁੰਨ ਬੈਠੀ ਹੋਈ ਸੀ। ਝੋਲੀ ਵਿੱਚੋਂ ਨੋਟ ਚੁੱਕ ਕੇ ਮੋੜਨ ਲੱਗੀ। ਉਹ ਕਹਿੰਦਾ, "ਇਹ ਤਾਂ ਰੱਖ।" "ਤਾਂ ਫਿਰ ਗੱਲ ਵੀ ਦੱਸ, ਤੂੰ ਚਾਹੁੰਨਾ ਕੀ ਐਂ?" ਉਹ ਉਹਦੇ ਸਾਹਮਣੇ ਬੈਠ ਗਿਆ ਤੇ ਚਰਖੇ ਦੇ ਫੱਟਾਂ ਨੂੰ ਦੋਵੇਂ ਹੱਥ ਪਾ ਕੇ ਪੱਬਾਂ ਭਾਰ ਹੋ ਗਿਆ। ਉਹਦੇ ਕੋਲ ਕਹਿਰੇ ਦੀ ਬਹੂ ਹਰਨਾਮੀ ਦੀ ਗੱਲ ਕਰਨ ਲੱਗਿਆ।